ਜਿੰਨੇ ਦਵਾਈ ਖਾਣ ਵਾਲੇ ਨਾ ਅਮਲੀ, ਆਪੋ ਆਪਣੀ ਸਹੁੰ ਖਾ ਲੈਣ ਘਰ ਦੇ, ਭਾਵੇਂ ਆਮ ਪਾਰਟੀ ਨੂੰ ਪਾਉਣ, ਜਿਹਨੂੰ ਮਰਜ਼ੀ ਪਾਉਣ, ਆਪਾਂ ਅੰਮ੍ਰਿਤਪਾਲ ਨੂੰ ਪਾਉਣੀ, ਸਹੁੰ ਖਾ ਲਓ ਅੱਜ ਤੋਂ।
ਅੰਮ੍ਰਿਤਪਾਲ ਤੇ ਨਸ਼ੇ ਤੋਂ ਰੋਕ ਰਿਹਾ, ਤੁਸੀਂ ਨਸ਼ਾ ਕਰ ਰਹੇ ਹੋ।
ਫਿਰ ਉਹ ਸਾਨੂੰ ਖੁਰਾਕ ਵੀ ਦਿੰਦਾ ਨਾ। ਨਹੀਂ ਦਿੰਦਾ ਤਾਂ ਮਾਲਸ਼ਾਂ ਕਰਦਾ ਰਿਹਾ।
ਪਰੇਸ਼ਾਨ ਕਰ ਰਹੇ ਹੋ, ਖਾਣੀਆਂ ਨਸ਼ੇ ਵਾਲੀਆਂ ਗੋਲੀਆਂ ਤਾਂ ਕਰੋ ਕਹਿੰਦੇ। ਦੇਖੋ, ਲੋਕਾਂ ਨੂੰ ਪਰੇਸ਼ਾਨ ਕਰਨਾ, ਕੋਈ ਵਿਚਾਰਾ ਕੋਈ ਤਰੀਕ ਤੇ ਜਾ ਰਿਹਾ ਹੈ, ਉਹਨੂੰ ਵਿਚਾਰਾ ਜਾਂਦਾ ਜਾ
ਕੋਈ ਜਾਣ ਡਿਆ, ਕੋਈ ਕਿਤੇ ਕੰਮ ਜਾਣ ਡਿਆ, ਕੋਈ ਕਿਸੇ ਜਾਣ ਡਿਆ।
ਤਸਵੀਰਾਂ ਨੇ ਸਰਕਾਰੀ ਹਸਪੀਟਲ ਸੁਰ ਸਿੰਘ ਦੀਆਂ, ਜਿੱਥੇ ਨਸ਼ਾ ਛਡਾਊ ਕੇਂਦਰ ਚੱਲ ਰਿਹਾ ਹੈ। ਕਹਿੰਦੇ ਭਿੱਖੀਵਿੰਡ ਵਾਲਾ ਸੈਂਟਰ ਬੰਦ ਹੋਣ ਕਰਕੇ ਇੱਥੇ ਨਸ਼ੇ ਦੀ ਦਵਾਈ ਖਾਣ ਵਾਲੇ ਇਹਨਾਂ ਲੋਕਾਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਗਈ, ਧੱਕ ਮੁਧੱਕਾ ਹੋਣਾ ਸ਼ੁਰੂ ਹੋ ਗਿਆ। ਜਦੋਂ ਇਹ ਲਾਈਨਾਂ ਵਿੱਚ ਦਵਾਈ ਨਹੀਂ ਲੈ ਰਹੇ ਤਾਂ ਮੁਲਾਜ਼ਮਾਂ ਨੇ ਖਿੜਕੀ ਬੰਦ ਕਰਨੀ ਚਾਹੀ, ਇਹਨਾਂ ਨੇ ਧੱਕੇ ਨਾਲ ਖਿੜਕੀ ਖੋਲ੍ਹਣੀ ਚਾਹੀ ਤਾਂ ਸ਼ੀਸ਼ਾ ਟੁੱਟ ਗਿਆ। ਮੁਲਾਜ਼ਮ ਆਪਣਾ ਦਰਵਾਜ਼ਾ ਬੰਦ ਕਰਕੇ ਚਲੇ ਗਏ। ਹੁਣ ਇਹਨਾਂ ਨੇ ਕੀ ਕੀਤਾ ਕਿ ਸੜਕ ਤੇ ਆ ਕੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ। ਮੌਕੇ ਤੇ ਪਹੁੰਚ ਗਿਆ ਦਬੰਗ ਅਫਸਰ SHO Bhikhiwind ਸਾਹਿਬ ਨੇ ਆਉਂਦਿਆਂ ਸਾਰ ਸਾਰੀ ਭੀੜ ਨੂੰ ਖਦੇੜਦਿਆਂ ਹੋਇਆਂ ਇਸ ਧਰਨੇ ਨੂੰ ਲੱਗਣ ਹੀ ਨਹੀਂ ਦਿੱਤਾ। ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਦਬੰਗ ਅਫਸਰ ਨੇ ਮੌਕੇ ਤੇ ਪਹੁੰਚ ਕੇ ਇਹਨਾਂ ਨਸ਼ੇੜੀਆਂ ਨੂੰ ਖਦੇੜਿਆ ਅਤੇ ਆਵਾਜਾਈ ਨੂੰ ਚਾਲੂ ਕੀਤਾ।
ਜਿੰਨੇ ਜਿੰਨੇ ਦਵਾਈ ਖਾਣ ਵਾਲੇ ਨਾ ਅਮਲੀ, ਆਪੋ ਆਪਣੀ ਸਹੁੰ ਖਾ ਲੈਣ ਘਰ ਦੇ, ਭਾਵੇਂ ਆਮ ਪਾਰਟੀ ਨੂੰ ਪਾਉਣ, ਜਿਹਨੂੰ ਮਰਜ਼ੀ ਪਾਉਣ, ਆਪਾਂ ਅੰਮ੍ਰਿਤਪਾਲ ਨੂੰ ਪਾਉਣੀ, ਸਹੁੰ ਖਾ ਲਓ ਅੱਜ ਤੋਂ।
ਅੰਮ੍ਰਿਤਪਾਲ ਤੇ ਨਸ਼ੇ ਤੋਂ ਰੋਕ ਰਿਹਾ, ਤੁਸੀਂ ਨਸ਼ਾ ਕਰ ਰਹੇ ਹੋ।
ਫਿਰ ਉਹ ਸਾਨੂੰ ਖੁਰਾਕ ਵੀ ਦਿੰਦਾ ਨਾ। ਨਹੀਂ ਦਿੰਦਾ ਤਾਂ ਮਾਲਸ਼ਾਂ ਕਰਦਾ ਰਿਹਾ ਸਾਰੀ।
ਹਾਂ, ਨਹੀਂ, ਅੰਮ੍ਰਿਤਪਾਲ ਨੇ
ਮੈਂ ਆਪ ਖੁਦ ਮਾਲਸ਼ਾਂ ਕਰਾ ਰਿਹਾ ਬੰਦਿਆਂ ਦੇ।
ਅੰਮ੍ਰਿਤਪਾਲ ਨੇ ਤੇ ਕਿਹਾ ਵੀ ਨਸ਼ਾ ਨਹੀਂ ਕਰਨਾ ਕਿਸੇ ਨੇ।
ਆਹੋ, ਠੀਕ ਗੱਲ ਵੀ। ਹਾਂ। ਉਹ ਮਾਲਸ਼ਾਂ ਕਰਦਾ ਹਰ।
ਅੱਛਾ।
ਇਹੋ ਕੋ ਦਿਹਾੜੀਆਂ ਦੇ ਭੱਜਣਗੀਆਂ। ਸਰਕਾਰ ਖਰਾਬ ਕਰਨ ਲਈ ਆ। ਸਾਰੇ ਦਵਾਈ ਲਈ, ਦਵਾਈ ਤੇ ਪੂਰੀ ਦੇ। 11 ਵਜੇ ਬੰਦੇ ਭੱਜ ਗਏ।
ਇਹਨਾਂ ਕੋਲ ਸਟਾਫ ਘੱਟ ਆ ਤੇ ਉੱਥੇ ਜਾ ਕੇ
ਤੇ ਸਟਾਫ ਘੱਟ ਆ ਬਾ ਇੰਨੇ ਵੀ ਖੇਡ ਮੈਂ ਬੈਂਦੇ ਰਹੇ ਸਰ ਅਫਸਰ, ਤੇ ਮੈਡਮ ਤਾਂ ਬੈਠੀ ਨਹੀਂ ਕੋਈ 5 ਦਿਨ। ਉਹ ਤੇ ਮੈਡਮ ਨੇ ਐਂ ਕਿਉਂ ਬੋਲਦੇ ਰਹੇ ਆ? ਐਂ ਕੀ ਬੋਲਿਆ ਮੈਡਮ ਨੂੰ ਦੱਸੋ? ਜਿਹਨੇ ਬੋਲਿਆ ਉਹਦਾ ਗੁਨਾਹ ਕੱਢਣ। ਇਹਨਾਂ ਨੂੰ ਪਤਾ ਨਹੀਂ ਲੱਗਦਾ ਜੇ ਇਹਨਾਂ ਆਈਡੀ ਬੰਦ ਕਰਨਾ ਲੱਗਦਾ।
ਅੱਜ ਮੁਲਾਜ਼ਮ ਕਹਿੰਦੇ ਸਾਡਾ ਸ਼ੀਸ਼ਾ ਤੋੜਿਆ ਨਾ।
ਸ਼ੀਸ਼ਾ ਅੱਜ ਕਿਸੇ ਨੇ ਤੋੜਿਆ ਨਹੀਂ, ਕੱਲ ਟੁੱਟੇ ਕੱਲ।
ਨਹੀਂ, ਮੈਂ ਵੇਖ ਕੇ ਆਇਆ, ਖੁਦ ਤੋੜਿਆ ਵਾ ਸ਼ੀਸ਼ਾ।
ਕੱਲ ਭਾਜੀ ਟੁੱਟਾ ਹੀ ਤਿੜਕਿਆ ਸੀ, ਅੱਜ ਟੁੱਟ ਗਿਆ। ਕੱਲ ਇਹਨਾਂ ਨੂੰ ਛਿੱਤਰ ਫੇਰੇ ਮੁੰਡੇ ਨੂੰ, ਥਾਣੇ ਫੜਾਇਆ ਇਹਨਾਂ ਨੇ।
ਗਲਤੀ ਮੰਨਣ ਦੇ।
ਨਾਲ ਇਹਨਾਂ ਥਾਣੇ ਫੜਾਇਆ।
ਰੁਪਏ ਇਕੱਠੇ ਕਰਕੇ
ਜਿਹਨੇ ਗਲਤੀ ਕੀਤੀ ਆ ਉਹਨੂੰ ਥਾਣੇ ਫੜਾਤਾ ਇਹਨਾਂ ਨੇ।
ਇਹ ਸਰ ਗੱਲ ਇਹ ਹੋਈ, ਗੱਲ ਕਰ। ਇੱਥੇ ਵੰਡਦੇ ਆ ਦਵਾਈ, ਸੈਂਟਰ ਬੰਦ ਕਰਤਾ ਇਹਨਾਂ ਨੇ।
ਪਿੱਛੇ ਜਾ, ਪਿੱਛੇ ਜਾ।
ਇੱਧਰ ਸਾਈਡ ਤੇ ਆ ਕੇ ਗੱਲ ਕਰੋ। ਹਾਂਜੀ, ਆ ਜਾਓ।
ਤੁਸੀਂ ਬੜਾ ਰਾਸ਼ਨ ਲੈਣ ਆਏ ਜੇ ਵੀ ਦੱਸ।
ਸਵੇਰ ਦੇ ਆ ਕੇ ਖਲੋਤੇ ਪਹਿਲਾਂ ਵੇਲੋ।
ਤੁਸੀਂ ਬਹੁਤ ਵਧੀਆ ਕੰਮ ਕਰਦੇ ਹੈਂ?
ਬਹੁਤ ਵਧੀਆ।
ਨਸ਼ਾ ਤੁਸੀਂ ਕਰੋ ਹੈ, ਧਰਨਾ ਦੇਣ ਦੀ ਤੁਹਾਨੂੰ ਕੀ ਆ?
ਮੈਂ ਤਾਂ
ਉਹ ਪੰਜ ਪੰਜ ਪੱਕੇ ਤੁਹਾਡੇ ਬੱਚੇ।
ਦਵਾਈ ਨਹੀਂ ਦਿੰਦੇ, ਸਰਕਾਰ ਦੀ ਦਵਾਈ ਦੇ ਦੇ। ਗਲਤੀ ਇੱਕ ਦੀ ਆ,
ਪਰ ਜਿਹੜੇ ਨਜਾਇਜ਼ ਉਹਨਾਂ ਨੂੰ ਤੇ
ਸਰ, ਮੇਰੀ ਨਾ ਮੁਲਾਜ਼ਮਾਂ ਨਾਲ ਅੰਦਰ ਗੱਲ ਹੋਈ ਸੀਗੀ, ਉਹਨਾਂ ਨੇ ਕਿਹਾ ਵੀ ਇਹਨਾਂ ਨੇ ਸਾਡੇ ਸ਼ੀਸ਼ੇ ਭੰਨੇ ਸੀ, ਤਾਂ ਨਹੀਂ ਦਵਾਈ ਦੇ ਰਹੇ।
ਕਦੋਂ ਜੀ?
ਹੁਣ ਜੀ, ਹੁਣ।
ਕੋਈ ਨਹੀਂ, ਮੈਂ ਦੇਖਦਾ ਜੀ, ਮੈਂ ਆਇਆ, ਆਣ ਕੇ ਦੇਖ।
ਚਲੋ ਠੀਕ ਹੈ।
ਡਾਕਟਰ ਨੂੰ ਕਹਿ ਦੋ ਸਾਨੂੰ ਦਵਾਈ ਖਵਾ ਦਿਓ ਤਾਂ ਅਸੀਂ।
ਇਹ ਸਾਰੇ ਵੱਖੋ
ਸਾਡੀ ਦਵਾਈ ਕੰਮ ਕਰ ਲਈਦਾ ਸੀ, ਇਹ ਬੰਦ ਕਰ ਦਿੰਦੇ ਆ, ਉਦੋਂ ਦੇ ਦੇਣਾ ਇਹਨਾਂ ਪਹਿਲਾਂ ਚਾਲੂ ਕਰ ਇਹ ਚਾਹ ਰੋਟੀ ਪਾਣੀ ਵਾਲਾ ਆ ਗਿਆ।
ਲਾਈਨ ਵੇਖੋ, ਲਾਈਨ ਤੁਹਾਂ ਲਾਉਣੀ ਆ, ਅਸੀਂ ਥੋੜੀ ਲਾਉਣੀ ਆ। ਲਾਈਨ ਕੱਲ ਵੀ ਆਉਂਦੇ ਤੇ ਲਾਈਨ ਨਹੀਂ ਲਾਉਣੀ।
ਹੋ ਕੇ ਗੱਲ ਕਰ, ਤੈਨੂੰ ਸਮਝ ਆਉਂਦੀ ਆ? ਸਾਲਾ ਚਵਲ ਜਿਹਾ, ਤੂੰ ਬਹੁਤ ਸਾਧ ਆ।
ਤੂੰ ਕੀ ਰਾਸ਼ਨ ਲੈਣਾ? ਹੈਲੋ, ਉਹ ਇੱਧਰ ਮੇਰੀ ਗੱਲ, ਰਾਸ਼ਨ ਲੈਣਾ? ਖਾਣੀਆਂ ਤੁਸੀਂ ਗੋਲੀਆਂ ਖਾਣੀਆਂ।
ਸਾਰੀ ਦਿਹਾੜੀ ਭੱਜ ਜਾਂਦੀ ਹੈ ਨਾ। ਤੇ ਫਿਰ ਤੁਹਾਨੂੰ ਘਰੇ ਦੇ ਘੰਟੇ
ਬਹੁਤ ਸੋਹਣਾ ਕੰਮ ਹੈ, ਦਵਾਈਆਂ ਖਾ ਕੇ ਤੁਸੀਂ ਕੰਮ ਕਰਦੇ ਜੇ। ਲੋਕਾਂ ਨੂੰ ਗੱਲ, ਲੋਕਾਂ ਨੂੰ ਗੱਲ ਕਰਨੀ, ਜਾਓ, ਜਾ ਕੇ ਆਪਣੇ ਘਰ ਜਾ ਕੇ ਆਰਾਮ ਕਰੋ।
ਉਹਨੂੰ ਪਰੇਸ਼ਾਨ ਕਰ ਰਹੇ ਹੋ, ਖਾਣੀਆਂ ਨਸ਼ੇ ਵਾਲੀ ਗੋਲੀਆਂ ਤੋਂ ਕਰੋ ਕੰਮ। ਦੇਖੋ, ਲੋਕਾਂ ਨੂੰ ਪਰੇਸ਼ਾਨ ਕਰਨਾ, ਕੋਈ ਵਿਚਾਰਾ ਕੋਈ ਤਰੀਕ ਤੇ ਜਾ ਰਿਹਾ ਹੈ, ਉਹਨੂੰ ਵਿਚਾਰਾ ਜਿਹੜਾ ਜਾਂਦਾ ਡੈਡ
ਕਾਲੇ ਕੋ ਜਾਣ ਡਿਆ, ਕੋਈ ਕਿਤੇ ਕੰਮ ਜਾਣ ਡਿਆ, ਕੋਈ ਕਿਸੇ ਜਾਣ ਡਿਆ।